ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? ਇੱਥੇ ਹੈਗਾ ਸਵੇਰ ਦਾ ਟਾਈਮ, ਬਾਰਿਸ਼ ਹੋ ਰਹੀ ਸੀ। ਅਨੰਤ ਨੂੰ ਹੈਗੀ ਛੁੱਟੀ ਉਸ ਦਿਨ ਤੇ ਬਾਰਿਸ਼ ਮਤਲਬ ਵਧੀਆ ਮੌਸਮ ਹੋ ਗਿਆ ਸੀ ਤੇ ਅਨੰਤ ਕਹਿੰਦਾ ਸੀ, ਉੱਠ ਪਿਆ ਟਾਈਮ ਨਾਲ, ਕਿ ਮੈਂ ਮੌਸਮ ਦਾ ਇੰਜੋਏ ਲੈ ਕਰਨਾ। ਇੱਧਰ ਬਾਰਿਸ਼ ਰਾਤ ਦੀ ਸ਼ੁਰੂ ਹੋਈ ਸੀ ਕਿ ਸਵੇਰੇ ਸਵੇਰੇ ਛੇ ਵਜੇ, ਸਾਢੇ ਛੇ ਦਾ ਟਾਈਮ ਸੀ ਜਦੋਂ ਅਸੀਂ ਉੱਠ ਪਏ ਸੀ। ਇੱਧਰ ਅਨੰਤ ਕਰ ਰਿਹਾ ਪੂਰਾ ਇੰਜੋਏ, ਹਵਾ ਵੀ ਠੰਡੀ ਚੱਲਦੀ ਪਈ ਸੀ ਤੇ ਇੱਧਰ ਅਸੀਂ ਬਾਹਰ ਹੀ ਸੀ ਲੱਗੇ ਹੋਏ ਸੀ ਦੋਨੇ ਜਾਣੇ ਮਾਂ ਪੁੱਤ। ਦਰਸ਼ ਵੀ ਸੁੱਤਾ ਹੈ, ਛੋਟਾ ਬੇਟਾ, ਤੇ ਅਨੰਤ ਲੈ ਰਿਹਾ ਖੂਬ ਮਜ਼ੇ ਮੀਂਹ ਦੇ ਵਿੱਚ। ਇਹਨੂੰ ਮੈਂ ਰੋਕ ਰਹੀ ਸੀ ਕਿ ਤੂੰ ਨਾ ਜਾ, ਗਿੱਲਾ ਹੋ ਜਾਏਗਾ, ਠੀਕ ਨਹੀਂ ਸੀ ਥੋੜ੍ਹਾ ਇਹਦਾ ਵੈਸੇ ਵੀ ਪੇਟ 'ਚ ਐਪਸੈਟ ਸੀ ਤੇ ਉਹਦੇ ਕਰਕੇ ਮੈਨੂੰ ਰੋਕਦੀ ਪਈ ਸੀ ਕਿ ਨਾ ਜਾ ਬਾਰਿਸ਼ ਵਿੱਚ। ਤੇ ਨਿਆਣੇ ਤੁਹਾਨੂੰ ਪਤਾ ਕਿੱਥੇ ਅੱਜ ਕੱਲ੍ਹ ਦੇ ਆਖੇ ਲੱਗਦੇ। ਚਲੋ ਇਹ ਨਾ ਕਿ ਮੀਂਹ ਪੈਣਾ ਮੌਸਮ ਵਧੀਆ ਹੋ ਗਿਆ, ਚਲੋ ਝੋਨੇ ਲੱਗਣ ਦਾ ਵੀ ਸੁੱਖ ਹੋ ਜਾਏਗਾ। ਜਿੰਨਾ ਨੂੰ ਲੋੜ ਹੈ ਪਾਣੀ ਦੀ ਵਿਚਾਰੇ ਨਹੀਂ, ਮਤਲਬ ਪਾਣੀ ਬਿਨਾਂ ਨਹੀਂ ਸਰਦਾ, ਉਹ ਵੀ ਪਾਣੀ ਉਹਨਾਂ ਦੀ ਕਮੀ ਪੂਰੀ ਹੋ ਜਾਏਗੀ ਕਿ ਝੋਨੇ ਨੂੰ ਮਿਲ ਨਹੀਂ ਰਿਹਾ। ਇੱਧਰ ਸਾਡਾ ਦਰਸ਼ ਵੀ ਉੱਠ ਕੇ ਆ ਗਿਆ ਸੀ ਬਾਹਰ, ਮੰਮੀ ਲੈ ਆਏ ਵੀ ਦੇਖਦੇ ਪਏ। ਫਿਰ ਅਸੀਂ ਉੱਪਰ ਚਲ ਗਏ, ਡੈਡੀ ਆਏ ਬਾਬਾ ਜੀ ਰੂਮ 'ਚੋਂ ਪਾਠ ਕਰਕੇ, ਕਹਿੰਦੇ ਪਿੱਛੇ ਤਾਂ ਪਾਣੀ ਬਹੁਤ ਹੋਇਆ ਪਿਆ। ਫਿਰ ਮੈਂ ਤੇ ਅਨੰਤ ਦੋਨੇ ਗਏ ਉੱਪਰ ਪਾਣੀ ਕੱਢਣ, ਕਿ ਸਾਰਾ ਪਾਣੀ ਪਾਣੀ ਹੋ ਗਿਆ ਸੀ ਡੋਰ ਤੱਕ, ਮਤਲਬ ਡੋਰ ਦੇ ਹਾਈਟ 'ਤੇ ਆ ਵੈਸੇ ਲੋਬੀ ਦਾ, ਬਟ ਆ ਬਲੋਕ ਹੋ ਗਿਆ ਸੀ, ਆ ਪੇਪਰ ਬੋਰਡ ਪਿਆ ਸੀ, ਗੱਤਾ ਜਿਹਾ ਜਿਹਨੂੰ ਕਹਿੰਦੇ ਆਪਾਂ, ਉਹ ਉਹਨੇ ਬਲੋਕ ਕਰ ਛੱਡਿਆ। ਫਿਰ ਆਪਾਂ ਉਹਨੂੰ ਹਟਾਉਣ ਤੋਂ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਨਿਕਲਦਾ ਪਿਆ ਸੀ। ਬਾਰਿਸ਼ ਅਜੇ ਬਹੁਤ ਤੇਜ਼ ਸੀ ਆ ਰਹੀ ਸੀ ਤੇ ਅੰਦਰ ਮੈਂ ਕਿਹਾ ਚਲੋ ਇਹਨੂੰ ਆਪਾਂ ਪੇਪਰ ਹਟਾ ਕੇ ਤੇ ਇਹਨੂੰ ਸਾਫ਼ ਕਰ ਦਿੰਦੇ ਹਾਂ, ਪਰ ਫਿਰ ਵੀ ਸਾਰਾ ਕਚਰਾ ਵਗੈਰਾ ਚੁੱਕਣ ਤੋਂ ਬਾਅਦ ਫਿਰ ਸਾਨੂੰ ਮਿੱਟੀ ਦੁਬਾਰੇ ਧੋਣਾ ਪਿਆ। ਅਨੰਤ ਰੁਕ ਜਾ। ਤੇ ਸਾਰਾ ਪੇਪਰ ਬੋਰਡ ਹਟਾ ਤਾ, ਹੁਣ ਪਾਣੀ ਹੌਲੀ ਹੌਲੀ ਸਲੋ ਸਲੋ ਜਾਏਗਾ। ਇਸ ਤੋਂ ਪਾਣੀ ਨਿਕਲਣ ਤੋਂ ਬਾਅਦ ਫਿਰ ਐਨ ਕਲੀਨ ਹੋ ਜਾਏਗਾ ਤੇ ਫਿਰ ਆਪਾਂ ਦੇਖਾਂਗੇ। ਅਨੰਤ ਕਹਿੰਦਾ ਸੀ ਮੈਂ ਵੀ ਆਉਣਾ, ਪਰ ਮੈਂ ਅੰਬਰੇਲਾ ਲੈ ਕੇ ਗਈ ਸੀ। ਇੱਧਰ ਸਾਡੀਆਂ ਸਬਜ਼ੀਆਂ ਜਿਹੜੀ ਧੁੱਪ ਨਾਲ ਸੁੱਕ ਚੁੱਕੀਆਂ ਕਿ ਗਰਮੀ ਬਹੁਤ ਪਈ ਸੀ। ਹੁਣ ਚਲੋ ਇਹਨਾਂ ਨੂੰ ਵੀ ਰਾਹਤ ਮਿਲ ਜਾਏਗੀ ਥੋੜ੍ਹਾ ਬਹੁਤਾ, ਜੇ ਸਾਡੇ ਕਰਮਾਂ 'ਚ ਹੋਇਆ ਸਾਨੂੰ ਸਬਜ਼ੀਆਂ ਮਿਲ ਜਾਣਗੀਆਂ। ਘਰ ਦੀਆਂ ਸਬਜ਼ੀਆਂ ਵਰਗੀ ਵੈਸੇ ਮੌਜ ਨਹੀਂ ਹੁੰਦੀ। ਚਲੋ ਹੁਣ ਜੇ ਨਹੀਂ ਸਾਡੇ ਕਰਮਾਂ 'ਚ ਨਹੀਂ ਮਿਲਣਗੀਆਂ, ਲੱਗਣਗੀਆਂ। ਤੇ ਇੱਧਰ ਮੈਂ ਅਨੰਤ ਕਹਿ ਰਿਹਾ ਸੀ ਮੈਨੂੰ ਲੈ ਕੇ ਚੱਲੋ, ਮੈਂ ਕਿਹਾ ਨਹੀਂ ਰੁਕ ਜਾ ਜੇ ਤੂੰ ਬਾਹਰ, ਮੈਨੂੰ ਕਰ ਲੈਣ ਦੇ ਸਾਫ਼। ਇਹਨੂੰ ਮੈਂ ਕਿਹਾ ਸੀ ਆਪਣੇ ਕੁਛ ਲੈ ਕੇ ਆ ਉੱਧਰੋਂ, ਤੇ ਬਾਰ ਬਾਰ ਆਈ ਜਾਂਦਾ ਸੀ ਗੰਦੇ ਪਾਣੀ। ਮੈਂ ਕਹਿੰਦੀ ਸੀ ਨਾ, ਕਹਿੰਦਾ ਸੀ ਮੈਂ ਜਾਣਾ ਹੀ ਜਾਣਾ। ਇਹਨੂੰ ਮੈਂ ਰੋਕਦੀ ਪਈ ਸੀ। ਤੇ ਬਾਰਿਸ਼ ਅਜੇ ਪੂਰੇ ਜ਼ੋਰਾਂ ਦੇ ਉੱਪਰ ਹੈ, ਇਹ ਲੈ ਰਿਹਾ ਮਜ਼ੇ। ਇਹਨਾਂ ਨੂੰ ਲੱਗਦਾ ਖਰੇ ਇੰਜੋਏ ਹੈ ਇਹੀ ਲਾਈਫ 'ਚ, ਪਰ ਇਹ ਨਿਆਣੇ ਕਿੱਥੇ ਸਮਝਦੇ ਨੇ, ਗੰਦੇ ਮੰਦੇ ਨਿਆਣੇ ਆ ਸਾਰੇ। ਸਭ ਕੁਛ ਸਮਝਦਾ ਪਰ ਤੂੰ ਸਮਝਦਾ ਨਹੀਂ ਹੈਗਾ। ਕਹਿੰਦਾ ਮੈਂ ਸਭ ਕੁਛ ਸਮਝਦਾ। ਤੇ ਇਸ ਤੋਂ ਬਾਅਦ ਸਾਡਾ ਮੀਂਹ ਹੋ ਰਿਹਾ ਪੂਰੇ ਜ਼ੋਰਾਂ ਸ਼ੋਰਾਂ 'ਤੇ ਆ ਰਹੀ ਬਾਰਿਸ਼। ਜੀ ਕਰਦਾ ਸੀ ਕੁਛ ਖਾਈਏ ਬਣਾ ਕੇ, ਪਰ ਇੱਕ ਦਿਲ ਕਰਦਾ ਸੀ ਕਿ ਨਹੀਂ ਰਹਿਣ ਦਈਏ, ਬਣਾ ਬਣਾ ਖਾਈ ਜਾਣਾ ਕੁਛ।
ਕੋਈ ਵੀ ਕੰਮ ਕਰਨਾ ਪੈਂਦਾ, ਬਣਾ ਕੇ ਖਾਣਾ ਪੈਂਦਾ, ਮਿਹਨਤ ਕਰਨੀ ਪੈਂਦੀ ਏ ਹੱਥੀਂ। ਇੱਧਰ ਫਿਰ ਬਲੋਕ ਹੋ ਜਾਂਦਾ ਜਦੋਂ ਕਾਫੀ ਮਿੱਟੀ ਵਗੈਰਾ ਕਚਰਾ ਆਉਂਦਾ, ਫਿਰ ਮੈਨੂੰ ਬਾਰ-ਬਾਰ ਪਾਣੀ ਕੱਢਣਾ ਪੈਂਦਾ ਸੀ ਕਿ ਬਲੋਕ ਨਾ ਹੋਵੇ, ਕਚਰਾ ਕੱਢਣਾ ਪੈਂਦਾ ਸੀ ਇਹਦੇ ਵਿੱਚੋਂ। ਅਤੇ ਹੁਣ ਬਹੁਤ ਪਾਣੀ ਘੱਟ ਚੁੱਕਿਆ ਅੱਗੇ ਨਾਲੋਂ। ਅਤੇ ਹੁਣ ਆਪਾਂ ਦੇਖਦੇ ਹਾਂ ਕਿ ਇੱਦਾਂ ਸਾਰੀਆਂ ਸਬਜ਼ੀਆਂ ਲਾਈਆਂ ਸੀ, ਅਜੇ ਕੋਈ ਫਾਇਦਾ ਨਹੀਂ ਹੋਇਆ। ਇੱਧਰ ਹੁਣ ਆਪਾਂ ਆ ਗਏ ਸੀ ਨੀਚੇ, ਕਿਹਾ ਚਲੋ ਮੌਸਮ ਠੰਡਾ ਹੈ ਤਾਂ ਆਪਾਂ ਸੋਫੇ ਸਾਡੇ ਬਹੁਤ ਗੰਦੇ ਹੋਏ ਸੀ ਲੈਦਰ ਦੇ, ਅਤੇ ਇਹ ਆਪਾਂ ਕਰਾਂਗੇ ਸਾਫ਼। ਅੱਜ ਦਾ ਨਿਸ਼ਾਨ ਪਾਏ ਬੱਚੇ ਕੋਲ ਨਾ ਕੋਈ ਚੀਜ਼, ਮਤਲਬ ਹੱਥ ਪੈਰ ਲੱਗ ਜਾਂਦੇ, ਗੰਦੇ ਨਿਸ਼ਾਨ ਪੈ ਜਾਂਦੇ, ਮੈਲੇ ਜਿਹੇ ਸੀ। ਮੈਂ ਕਿਹਾ ਚਲੋ ਆਪਾਂ ਇਹਨਾਂ ਨੂੰ ਘਰੇ ਸਾਫ਼ ਕਰਦੇ ਹਾਂ। ਅਤੇ ਇਹਨੂੰ ਬਿਲਕੁਲ ਸਾਫ਼ ਕੀ ਸਾਫ਼ ਕਰਨ ਦਾ ਸੌਖਾ ਤਰੀਕਾ ਕਿ ਜਿਹੜਾ ਆਪਾਂ ਲਿਕੁਇਡ ਹੈਗਾ ਨਾ ਉਹ ਵਾਲਾ ਬਰਤਨ ਸਾਫ਼ ਕਰਨ ਵਾਲਾ, ਆਪਾਂ ਉਹੀ ਪਾਇਆ ਹੋਇਆ, ਬਸ ਉਹਦੇ ਨਾਲ ਹੀ ਅਸੀਂ ਸਾਫ਼ ਕਰਾਂਗੇ। ਦੋਨੇ ਜਣੇ ਲੱਗੇ ਸੀ, ਮੰਮੀ ਅਜੇ ਸੁੱਤੇ ਸੀ ਅਤੇ ਮੈਂ ਮੰਮਾ ਨੂੰ ਕਹਿ ਰਹੀ ਸੀ ਕਿ ਉੱਠੋ ਤੁਸੀਂ ਮੰਮਾ, ਪਾਣੀ 'ਚ ਕੱਪੜਾ ਕਰਕੇ ਨਾ ਗਿੱਲਾ ਅਤੇ ਤੁਸੀਂ ਉੱਪਰੋਂ ਸਰਫ ਵਾਲੀ ਜਗ੍ਹਾ ਸਾਫ਼ ਕਰੀ ਜਾਓ। ਤੇ ਮੰਮਾ ਨੂੰ ਮੈਂ ਕਹਿ ਰਹੀ ਸੀ, ਮੰਮਾ ਅਜੇ ਸੁੱਤੇ, ਮੈਂ ਚੱਲ ਇੱਕ ਸੋਫਾ ਕਰ ਲਾਂ, ਫਿਰ ਮੰਮਾ ਨੂੰ ਉਠਾਵਾਂਗੀ। ਦੂਜੀ ਸਾਈਡ ਮੰਮਾ ਪਏ ਹੋਏ ਸੀ। ਇਹ ਆਪਾਂ ਦੋਨੇ ਮਾਂ ਪੁੱਤ ਲੱਗੇ ਹੋਏ ਸੀ। ਉਹਨਾਂ ਨੂੰ ਬੱਚਿਆਂ ਦਾ ਵੀ ਟਾਈਮ ਪਾਸ ਹੋ ਜਾਂਦਾ ਕਿ ਬੱਚੇ ਸਾਰਾ ਦਿਨ ਫਿਰ ਟੀ ਵੀ ਫੋਨ ਤੇ ਛੱਡਦੇ ਨਹੀਂ। ਤੁਹਾਨੂੰ ਪਤਾ ਜਿਸ ਦਿਨ ਘਰੇ ਹੋਣ ਛੁੱਟੀ 'ਤੇ ਇਹਨਾਂ ਨੂੰ ਫੋਨ ਦੇ ਦੁਆਲੇ ਹੁਣ ਦਾ ਹੋਰ ਕੋਈ ਕੰਮ ਹੀ ਨਹੀਂ ਹੁੰਦਾ ਬੱਚਿਆਂ ਨੂੰ। ਅੰਦਰ ਅਸੀਂ ਮਾਂ ਪੁੱਤ ਲੱਗੇ ਹੋਏ ਸੀ। ਅਨੰਤ ਨੂੰ ਕਿਹਾ ਸੀ ਉੱਪਰੋਂ ਕਰ, ਮੈਂ ਸਾਈਡਾਂ ਕਰ ਰਹੀ ਸੀ। ਪਰ ਬੱਚੇ ਦੱਸ ਦੱਸ ਕੇ ਕਰਾਉਣਾ ਪੈਂਦਾ। ਚਲੋ ਇੰਨਾ ਕਿ ਮੇਰੇ ਆਖੇ ਲੱਗ ਜਾਂਦਾ, ਥੋੜ੍ਹਾ ਬਹੁਤਾ ਕੰਮ ਕਰਾ ਦਿੰਦਾ ਜਿੰਨਾ ਕੁ ਮੈਂ ਕਹਿੰਦੀ ਹਾਂ। ਇਸ ਗੱਲੋਂ ਸਿਆਣਾ ਮੇਰਾ ਮੁੰਡਾ, ਹੈਲਪ ਕਰਾਉਂਦਾ। ਡਿੱਗਣਾ ਨਹੀਂ ਅਨੰਤ। ਅਤੇ ਇੱਧਰ ਹੁਣ ਆਪਾਂ ਲੱਗੇ ਹੋਏ ਸੀ ਮਾਂ ਪੁੱਤ ਸਾਫ਼ ਕਰਨ। ਐਨ ਸੋਫੇ ਨਵੇਂ ਵਰਗੇ ਨਿਕਲ ਆਏ ਬਿਲਕੁਲ, ਐਨ ਮੈਲੇ ਜਿਹੇ ਹੋਏ ਸੀ, ਹੱਥ ਪੈਰ ਲੱਗਦੇ ਰਹਿੰਦੇ। ਆਹ ਕਾਹਦੀ ਆਵਾਜ਼ ਹੈ? ਅਤੇ ਇੱਥੇ ਐਨ ਸੋਫੇ ਹੁਣ ਨਵੇਂ ਹੋ ਗਏ ਸਾਡੇ। ਹੁਣ ਮੈਂ ਦੂਜਾ ਮੰਮਾ ਨੂੰ ਮੈਂ ਕਹਿ ਰਹੀ ਸੀ, ਮੰਮਾ ਉੱਠੋ, ਮੈਂ ਵੀ ਸਾਫ਼ ਕਰਦਾਂ। ਹੁਣ ਮੈਂ ਕਰਾਂਗੀ ਸਾਫ਼ ਦੂਜੇ ਵਾਲਾ ਸੋਫਾ ਵੀ, ਬਾਈਆਂ ਬੂਈਆਂ ਜੇ ਸਾਫ਼ ਕਰਕੇ ਐਨ ਸਾਫ਼ ਕਰ ਦਾਂਗੇ ਫਿਰ ਪਾਣੀ ਦੇ ਨਾਲ। ਅਤੇ ਸਾਡੇ ਸੋਫੇ ਹੋ ਗਏ ਸਾਫ਼, ਐਨ ਨੀਟ ਐਂਡ ਕਲੀਨ। ਤੇ ਬਹਿ ਗਿਆ, ਐਨ ਨਵਾਂ ਸੋਫਾ ਲੱਗਣ ਲੱਗ ਪਿਆ ਦੋਨੇ ਸੋਫੇ। ਉੱਧਰ ਦਰਸ਼ ਵੀ ਲੈ ਰਿਹਾ ਪੰਗੇ ਟੋਇਸ ਦੇ ਨਾਲ ਉੱਠ ਕੇ, ਇੱਧਰ ਪੰਗੇ ਲੈਂਦਾ ਰਹਿੰਦਾ। ਇੱਧਰ ਅਸੀਂ ਲੈਣ ਤੇ ਸੀ ਮੈਂਗੋ, ਕਿ ਗਏ ਸੀ ਕੋਈ ਫਰੂਟਸ ਲੈਣ, ਦੂਜੇ ਗਏ ਸੀ ਅਤੇ ਮੈਂਗੋ ਤਾਂ ਹੈਗੇ ਸੀ। ਉਹ ਕਹਿੰਦੇ ਸੀ ਕਿ ਭਾਜੀ ਅੰਬ ਬਹੁਤ ਵਧੀਆ ਆਏ, ਤੁਸੀਂ ਪੇਟੀ ਚੱਕ ਕੇ ਲੈ ਜਾਓ।
ਪਰ
ਇਹ ਲੈ ਆਏ ਅੰਬ, ਬਹੁਤ ਵਧੀਆ ਮਿੱਠੇ ਸਵਾਦ ਨੇ। ਅਨੰਤ ਨੂੰ ਨਹੀਂ ਪਸੰਦ ਆਏ ਇਹ ਵਾਲੇ ਅੰਬ, ਇਹ ਬਹੁਤ ਟੇਸਟੀ ਅੰਬ।
ਮੈਨੂੰ ਸਮਝ ਆਈ, ਪਰ ਇੱਕ ਹੈ।
ਇੱਕ ਗ੍ਰੀਨ ਸੀ ਪੁੱਤ, ਸਹੀ ਹੁੰਦਾ ਆਪੇ। ਫਿਰ ਇਹ ਅੰਬ ਸਾਡੇ ਆ ਗਏ, ਮਿੱਠੇ ਮਿੱਠੇ ਅੰਬ ਖਾਧੇ, ਬਹੁਤ ਟੇਸਟੀ, ਅਜੇ ਵੀ ਹੈਗੇ ਆ। ਅਤੇ I don't know, ਤਿੰਨ ਤਿੰਨ ਛੇ ਨੌ ਨੌ ਦਾ ਲਾ ਲਾ, ਫਾਈਵ ਲਾਈਨਸ ਹੈ।
ਕਿੰਨੇ ਪੀਸ ਹੋਣਗੇ ਅੰਮਾ?
ਤੂੰ ਆਪ ਹਿਸਾਬ ਲਾ ਲਾ, ਫੋਰਟੀ ਫੋਰਟੀ ਫਾਈਵ, ਨਾਈਨ ਨਾਈਨ ਪੀਸ ਨਹੀਂ, ਛੇ ਛੇ ਪੀਸ, ਛੇ ਛੇ ਪੀਸ ਹੈ।
ਵੀਹ ਕੁ ਹੋਣੇ।
ਹਾਂ, ਛੇ ਛੇ ਹੈ ਇੱਕ ਲਾਈਨ 'ਚ।
ਤਿੰਨ ਦੋ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤੀਹ ਪੀਸ ਆ, ਤੀਹ ਪੀਸ। ਅਨੰਤ ਕਹਿੰਦਾ, ਮੰਮਾ ਕਿੰਨੇ ਪੀਸ? ਮੈਂ ਕਾਊਂਟ ਕਰਨ ਲੱਗ ਪਈ ਇਹਦੇ ਵਿੱਚ ਪੀਸ, ਤੀਹ ਕੁ ਪੀਸ ਹੈਗੇ ਇਹਦੇ ਵਿੱਚ।
ਪੰਜ ਕੱਢ ਲਓ
ਛੇ ਲਾਈਨਾਂ, ਮਤਲਬ ਪੰਜ ਪੰਜ ਦੀ ਲਾਈਨ ਹੈ ਇੱਕ ਸਾਈਡ ਤੋਂ। ਤੇ ਇੱਧਰ ਮੰਮਾ ਐਲੋਵੀਰਾ ਜਿਹੜਾ ਆਪਾਂ ਚੂਰਨ ਬਣਾਉਂਦੇ ਹਾਂ, ਇਹ ਵੀ ਆਪਾਂ ਬਣਾਵਾਂਗੇ।
ਦਸ ਪੇਪਰ।
ਮਾਲੀ ਨੂੰ ਕਿਹਾ ਸੀ ਲਿਆ ਦੇ, ਤੇ ਧੁੱਪਾਂ ਮਤਲਬ ਚਲੋ ਲੱਗਣਗੀਆਂ, ਆਪੇ ਸੁੱਕਦਾ ਰਹੇਗਾ ਦੋ ਚਾਰ ਦਿਨਾਂ 'ਚ। ਇੱਧਰ ਮੰਮਾ ਇਹਨੂੰ ਕੱਟ ਰਹੇ ਆ ਬਰੀਕ ਬਰੀਕ, ਜਿਸ ਤਰ੍ਹਾਂ ਆਪਾਂ ਭਿੰਡੀਆਂ ਕੱਟਦੇ ਨੇ, ਇਸ ਤਰ੍ਹਾਂ ਇਹਨੂੰ ਕੱਟ ਲੈਣਾ, ਫਿਰ ਸੁਕਾਵਾਂਗੇ ਇਸ ਨੂੰ। ਇਹ 'ਚ ਆਪਾਂ ਐਡ ਕਰਾਂਗੇ ਜਵੈਣ ਵਗੈਰਾ। ਇਹ ਐਡ ਕਰਕੇ ਫਿਰ ਉਸ ਤੋਂ ਬਾਅਦ ਇਹ ਦਰਸ਼ ਲੈ ਰਿਹਾ ਫਿਰ ਤੋਂ ਪੰਗੇ, ਡਾਈਨਿੰਗ ਟੇਬਲ ਦੇ ਨੀਚੇ ਵੜ ਗਿਆ ਤੇ ਹੁਣ ਇਹਨੂੰ ਨਿਕਲਣ ਦੀ ਨਹੀਂ ਸਮਝ ਆਉਂਦੀ ਪਈ ਸੀ ਮੈਂ ਨਿਕਲਾਂ ਕਿੱਦਾਂ।
ਦਸ ਕਿੱਧਰ ਕੱਢ ਗਿਆ?
ਤੇ ਇੱਧਰ ਦਰਸ਼ ਵੀ ਲੈ ਰਿਹਾ ਪੰਗੇ। ਮੈਂ ਕਹਿੰਦੀ ਜਿੱਧਰ ਵੜਿਆ ਸੀ ਤੂੰ ਉੱਧਰੋਂ ਨਹੀਂ ਨਿਕਲ ਕੇ ਆ, ਤੈਨੂੰ ਸਮਝ ਆਏਗੀ, ਪਰ ਨਹੀਂ, ਇਹਨੂੰ ਸਮਝ ਨਹੀਂ ਆਈ। ਫਿਰ ਮੈਂ ਬਾਹਰ ਨਿਕਾਲ ਕੇ ਲਿਆਈ। ਠੀਕ ਹੈ ਜੀ, ਇੱਥੇ ਸਾਡਾ ਵਲੋਗ ਕਰਦੇ ਆਪਾਂ ਐਂਡ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ।